ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel farming information ਦੇ ਵਿੱਚ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਨੇ ਅਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦਾ ਬਟਨ ਦਬਾ ਲਓ, ਪੇਜ ਫੋਲੋ ਕਰ ਲਓ ਪ੍ਰਾਈਮ ਏਸ਼ੀਆ ਐਗਰੀਕਲਚਰ ਤੇ ਖਾਲਸਾ ਸੀਡ ਫਾਰਮ ਪੇਜ ਨੂੰ ਫੋਲੋ ਕਰ ਲਓ, ਜੋ ਕਿ ਤੁਹਾਨੂੰ ਜਾਣਕਾਰੀ ਮਿਲ ਸਕੇ। ਤੇ ਵਧੀਆ ਲੱਗੇ ਤੇ ਸ਼ੇਅਰ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਦੇਖਣਾ। ਜਿਹੜੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਕਿ ਕਣਕ ਦਾ ਸੀਜ਼ਨ ਆ ਤੇ ਕਣਕ ਦੀ ਆਪਾਂ ਨੂੰ ਸਾਰੀਆਂ ਤਰਫਾਂ ਤੋਂ ਵਧੀਆ ਝਾੜ, ਵਧੀਆ ਕੁਆਲਿਟੀ ਮਿਲੇ ਤਾਂ ਹੀ ਕਿਸਾਨ ਖੁਸ਼ਹਾਲ ਹੋ ਸਕਦਾ। ਜਿਸ ਸੰਬੰਧੀ ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਕਣਕ ਆਪਾਂ ਬੀਜੀ ਜਾਂਦੀਆਂ ਵਾਰ-ਵਾਰ ਸਾਰੀਆਂ ਸਟੇਜਾਂ ਤੇ ਆਪਾਂ ਵੀਡੀਓ ਛੋਟੇ-ਛੋਟੇ ਸ਼ਾਰਟ ਲੈ ਕੇ ਇਕੱਤਰ ਕਰਕੇ ਅੱਜ ਤੱਕ ਆਪਾਂ ਸਿੱਟੇ ਤੱਕ ਆਉਣ ਤੱਕ ਦੀਆਂ ਵੀਡੀਓ ਇਕੱਤਰ ਕੀਤੀਆਂ। ਬਹੁਤ ਹੀ ਜ਼ਿਆਦਾ ਸਭ ਤੋਂ ਪਹਿਲਾਂ ਕਣਕ ਦਾ ਫੁਟਾਰ ਬਹੁਤ ਜ਼ਿਆਦਾ, ਦੂਸਰਾ ਇਸ ਦਾ ਨਾੜ ਬਹੁਤ ਮੋਟਾ। ਤੇ ਜਿਵੇਂ ਜਿਵੇਂ ਕਣਕ ਵੇਖੀ ਆ ਬਹੁਤ ਵਿਰਲੀ ਸੀ, ਤੇ ਜਿਵੇਂ ਅੱਜ ਦੀ ਹਾਲ ਆਪਾਂ ਸਟੇਜਾਂ ਵਾਰ-ਵਾਰ ਚ ਵੇਖ ਰਹੇ ਹਾਂ, ਕਣਕ ਨੇ ਜ਼ਮੀਨ ਨੂੰ ਢੱਕ ਲਿਆ ਤੇ ਭੋਰਾ ਵੀ ਥਾਂ ਖਾਲੀ ਨਹੀਂ ਛੱਡੀ। ਅਤੇ ਤੀਸਰਾ ਇਸ ਦਾ ਰੰਗ ਕਲਰ ਬਹੁਤ ਸੋਹਣਾ, ਗ੍ਰੀਨ, ਫੁੱਲ ਗ੍ਰੀਨ, ਜਿਵੇਂ ਆਪਾਂ ਜੈਡ ਬਲੈਕ ਕਹਿੰਦੇ ਹਾਂ, ਜੈਡ ਗ੍ਰੀਨ। ਅਤੇ ਪੱਤਾ ਬਹੁਤ ਚੌੜਾ, ਜਵਾਰ ਦੇ ਪੱਤੇ ਵਰਗਾ, ਤੇ ਇੰਨੀ ਵੇਖਣ ਨੂੰ ਵੇਖਿਆ ਰੂਹ ਖੁਸ਼ ਹੋ ਜਾਂਦੀ ਆ, ਐਡੀ ਸੁੰਦਰ ਵੈਰਾਈਟੀ, ਸੋਹਣੀ ਵੈਰਾਈਟੀ। ਤੇ ਪਿਛਲੇ ਸਾਲ ਰਿਲੀਜ਼ ਹੋਈ ਵੈਰਾਈਟੀਆਂ ਦੇ ਵਿੱਚੋਂ ਕਰਨਾਲ DBWR ਦੀ ਵੈਰਾਈਟੀ ਹੈ, ਜਿਹੜੀ ਕਿ ਫੁਟਾਰ ਦੇ ਵਿੱਚ ਬਹੁਤ ਵਧੀਆ ਹੈ, ਬੂਟੇ ਦੀ ਗਰੋਥ ਵਧੀਆ, ਪੱਤਾ ਚੌੜਾ। ਉਸ ਦੇ ਨਾਲ ਨਾਲ ਆਪਾਂ ਕੀ ਵੇਖਦੇ ਹਾਂ ਵੀ ਇਹਦੀ ਜਿਵੇਂ ਹੀ ਕੰਡੀ ਸਿੱਟਾ, ਸਿੱਟੇ ਦੀ ਹਾਈਟ ਬਹੁਤ ਲੰਬੀ, ਸਿੱਟਾ ਲੰਬਾ ਹੋਣ ਦੇ ਨਾਲ ਸਿੱਟੇ ਦੀਆਂ ਲਗਭਗ 23-24 ਤੋਂ ਜ਼ਿਆਦਾ ਕੁੰਡੀਆਂ ਹਰ ਇੱਕ ਸਿੱਟੇ ਦੀ। ਕੁੰਡੀਆਂ ਦੇ ਨਾਲ ਨਾਲ ਦਾਣਾ ਬਹੁਤ ਮੋਟਾ, ਗੂੜਾ ਲਾਲ ਰੰਗ ਦਾ ਤੇ ਦਾਣੇ ਦਾ ਵਜ਼ਨ ਵੀ ਬਹੁਤ। ਆਪਾਂ ਵੇਖ ਰਹੇ ਹਾਂ ਕਿ ਆ ਸਾਹਮਣੇ ਆਪਣੇ ਪੱਤੇ ਆ, ਕਿੰਨੇ ਚੌੜੇ ਇਹਦੇ ਪੱਤੇ ਆ ਤੇ ਫਟਾਵ ਵੀ ਤੁਹਾਨੂੰ ਇਹਦੇ ਵਿੱਚ ਵਿਖਾਇਆ ਗਿਆ। ਹੁਣ ਆਪਾਂ ਇਹਨੂੰ ਸਾਰੇ ਖੇਤ ਨੂੰ ਵੇਖ ਰਹੇ ਹਾਂ ਵੀ ਕਿੰਨੀ ਸੋਹਣੀ ਆਪਾਂ ਨੂੰ ਕਣਕ ਇਹ ਲੱਗ ਰਹੀ ਤੇ ਇਹਦਾ ਫਟਾਵ ਕਿੰਨਾ।
ਜਿਵੇਂ ਜਿਵੇਂ ਇਹਦਾ ਪੱਤਾ ਚੌੜਾ ਹੋਊਗਾ, ਉਵੇਂ ਹੀ ਇਹਦਾ ਵੱਧ ਝਾੜ ਹੋਊਗਾ। ਜਦੋਂ ਵੱਧ ਝਾੜ ਆਪਾਂ ਨੂੰ ਤਾਂ ਮਿਲੂਗਾ ਜੇ ਬੂਟੇ ਦੀ ਗਰੋਥ ਵਧੀਆ, ਬੂਟਾ ਟਿਲਰਿੰਗ ਪੂਰੀ ਕਰਦਾ, ਪੱਤੇ ਚੌੜੇ ਨੇ, ਨਾੜ ਮੋਟਾ। ਤੇ ਵੱਡੀ ਖਾਸੀਅਤ ਹੈ, ਵੈਰਾਈਟੀ ਡਿੱਗਦੀ ਨਹੀਂ, ਜਿਹਨੂੰ ਆਪਾਂ ਕਹਿੰਦੇ ਢਹਿੰਦੀ ਨਹੀਂ ਗੀ। ਨਾ ਢਹਿਣ ਕਰਕੇ ਇਹ ਵੈਰਾਈਟੀ ਦੇ ਬਹੁਤ ਹੀ ਵਧੀਆ ਗੁਣ ਨੇ। ਆਹ ਹੁਣ ਆਪਾਂ ਸਿੱਟਾ ਦੇਖ ਰਹੇ ਹਾਂ, ਦੇਖੋ ਕਿਤਨਾ ਲੰਮਾ ਸਿੱਟਾ ਹੈ। ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਜਿਵੇਂ ਅੱਗੇ ਫੁੱਲ ਸਿੱਟਾ ਭਰੂਗਾ ਤੇ ਕਿਵੇਂ ਇਹਦਾ ਝਾੜ ਰਹੂਗਾ। ਇਹ ਵੈਰਾਈਟੀ ਹੈਗੀ DBW 372। ਪਿਛਲੇ ਸਾਲ ਤਿੰਨ ਵੈਰਾਈਟੀਆਂ ਰਿਲੀਜ਼ ਹੋਈਆਂ ਸੀ, 370, 371 ਤੇ 372, ਜਿਹਦੇ ਚ ਸਭ ਬਹੁਤ ਦੂਸਰੀਆਂ ਵੈਰਾਈਟੀਆਂ ਵੀ ਚੰਗੀਆਂ ਨੇ, ਪਰ 372 ਦਾ ਫਟਾਵ ਸਭ ਤੋਂ ਵੱਧ, ਪੱਤਾ ਚੌੜਾ, ਘੁੰਡੀ ਲੰਮੀ, ਦਾਣਾ ਮੋਟਾ, ਗੂੜ੍ਹੇ ਲਾਲ ਰੰਗ ਦਾ, ਵਜ਼ਨਦਾਰ। ਤੇ ਜਦੋਂ ਹੀ ਆਪਾਂ ਇਹਦਾ ਝਾੜ ਦੀ ਗੱਲ ਕਰੀਏ, ਇਹ 24-25 ਕੁਆਂਟਲ ਤੋਂ ਪਲੱਸ ਪਿਛਲੇ ਸਾਲ ਇਹਨੇ ਝਾੜ ਦਿੱਤਾ ਸੀ, ਜਦੋਂ ਕਿ ਸਾਡੇ ਕੋਲੇ 5 ਕਿਲੋ ਹੀ ਬੀਜ ਸੀ ਤੇ ਅਸੀਂ 2 ਕਿਲੋ ਕਨਾਲ ਦਾ ਪਾ ਕੇ ਵਿਰਲਾ ਕਰਕੇ ਬੀਜਿਆ ਸੀ। ਇਸ ਵਾਰ ਜੋ ਵੀ ਅੱਗੇ ਸਾਹਮਣੇ ਆਉਂਦਾ ਆਪਾਂ ਸਾਂਝਾ ਕਰਦੇ ਹਾਂ। ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।